ਕਪੂਰਥਲਾ ਜ਼ਿਲ੍ਹੇ ਦੇ ਪਿੰਡ ਸੌਦੋ ਪੁਲਾਣਾ ਦੀ ਇੱਕ ਕਲੋਨੀ ਵਿੱਚ ਅੱਧੀ ਰਾਤ ਨੂੰ ਉਸ ਸਮੇਂ ਦਹਿਸ਼ਤ ਫੈਲ ਗਈ, ਜਦੋਂ ਅਣਪਛਾਤੇ ਨੌਜਵਾਨ ਕਲੋਨੀ 'ਚ ਦਾਖਲ ਹੋ ਕੇ ਗੋਲੀਆਂ ਚਲਾ ਕੇ ਫਰਾਰ ਹੋ ਗਏ। ਮੌਕੇ ਤੇ ਅਫਰਾ ਤਫਰੀ ਮਚ ਗਈ। ਘਟਨਾ ਦੀ ਸੂਚਨਾ ਮਿਲਦੇ ਹੀ ਸਥਾਨਕ ਥਾਣੇ ਦੀ ਪੁਲਿਸ ਮੌਕੇ ਤੇ ਪਹੁੰਚੀ ਤੇ ਇਲਾਕੇ ਨੂੰ ਘੇਰਾਬੰਦੀ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਆਲੇ ਦੁਆਲੇ ਲੱਗੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਪੁਲਿਸ ਦਾ ਕਹਿਣਾ ਹੈ ਕਿ ਫਿਲਹਾਲ ਕਿਸੇ ਦੇ ਜਾਨੀ ਨੁਕਸਾਨ ਦੀ ਖਬਰ ਨਹੀਂ ਹੈ, ਪਰ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ।
ਗੱਲ ਤਾਂ ਮੈਨੂੰ ਫੋਨ ਆਇਆ ਸੀ ਭਾਜੀ।
ਕੀ ਹੋਇਆ? ਕੀ ਕਹਿੰਦੇ ਕਲੋਨੀ ਵਾਲੇ?
ਉਹਨਾਂ ਨੇ ਕਹਿੰਦੇ ਵੀ ਇੱਥੇ ਗੋਲੀ ਚੱਲੀ ਆ।
ਅੱਛਾ।
ਮੈਂ ਸੁੱਤਾ ਸੀਗਾ।
ਅੱਛਾ।
ਉਸ ਤੋਂ ਬਾਅਦ ਮੈਂ ਫਿਰ ਪਤਾ ਬੰਨਿਆ ਤੇ ਮੈਂ ਇੱਧਰ ਨੂੰ ਆਇਆ ਗੱਡੀ ਲੈ ਕੇ।
ਅੱਛਾ ਜੀ।
ਆ ਕੇ ਦੇਖਿਆ ਵੀ ਮਾਹੌਲ ਗਰਮ ਸੀਗਾ, ਇਕੱਠੇ ਹੋਏ ਤੇ ਸਾਰਾ ਮਹੱਲਾ ਹੀ।
ਅੱਛਾ ਜੀ। ਤੇ ਕਿੰਨੇ ਕੁ ਵਜੇ ਗੋਲੀ ਚੱਲੀ, ਕੋਈ ਹੈ ਜਿਹੜੀ ਤੁਹਾਨੂੰ ਪਤਾ ਨਾ, ਤੁਸੀਂ ਕਲੋਨੀ ਦੇ ਰਹਿਣ ਵਾਲੇ ਹੋ?
ਮੇਰੇ ਖਿਆਲ ਗਿਆਰਾਂ ਗਿਆਰਾਂ ਕੁ ਵਜੇ ਦੇ ਕਰੀਬ।
ਅੱਛਾ ਜੀ।
ਫਿਰ ਅਸੀਂ ਸਰਪੰਚ ਸਾਹਿਬ ਨੂੰ ਫੋਨ ਕੀਤਾ ਤੇ ਪੀਸੀਆਰ ਨੂੰ ਵੀ ਕੀਤਾ।
ਅੱਛਾ ਜੀ। ਲੜਾਈ ਝਗੜਾ ਹੋਇਆ ਇੱਥੇ?
ਹਾਂਜੀ ਹਾਂਜੀ, ਕਾਫੀ ਲੜਾਈ ਝਗੜਾ ਹੋਇਆ ਜੀ।
ਅੱਛਾ, ਹੋਰ?
ਦੋ ਫਾਇਰ ਵੀ ਕੱਢੇ ਗਏ ਹੈ।
ਕਿੰਨੇ ਕੱਢੇ ਫਾਇਰ?
ਦੋ ਫਾਇਰ ਕੱਢੇ ਗਏ ਹੈ।
ਅੱਛਾ ਜੀ।
ਤੇ ਚਾਰ ਪੰਜ ਜਣੇ ਇਕੱਠੇ ਹੋ ਕੇ ਬਦਮਾਸ਼ ਟਾਈਪ ਸੀਗੇ, ਸ਼ਰਾਬ ਪੀ ਕੇ ਹੋਰ ਨਸ਼ੇ ਕਰਕੇ ਇੱਥੇ ਆ ਕੇ ਪਤਾ ਨਹੀਂ ਕੋਈ ਲ- ਅ, ਲੜਾਈ ਦਾ ਬਹਾਨਾ ਹੀ ਲੱਭਦੇ ਸੀਗੇ।
ਅੱਛਾ ਜੀ। ਅੱਛਾ। ਅੱਛਾ।
ਬੈਲਾਂ ਮਾਰੀਆਂ ਪਹਿਲਾਂ ਤਾਂ, ਤੇ ਉਸ ਤੋਂ ਬਾਅਦ ਜੋ ਸਾਰੇ ਇਕੱਠੇ ਹੋ ਗਏ ਤੇ ਲੜਾਈ ਵੀ ਕੀਤੀ ਤੇ ਫਾਇਰ ਵੀ ਕੱਢੇ।
ਅੱਛਾ ਜੀ।
ਕਲੋਨੀ 'ਚ ਇਦਾਂ ਸੀਗਾ, ਇੱਥੇ ਆ ਕੇ ਨਾ ਤਿੰਨ ਚਾਰ ਮੁੰਡੇ ਸੀਗੇ ਤੇ ਬੈਲ ਖੜਕਾਉਂਦੇ ਸੀਗੇ।
ਹੂੰ ਹੂੰ ਅੱਛਾ।
ਤੇ ਖੋਲਣ ਤੇ ਉਹਨਾਂ ਨੂੰ ਪੁੱਛਿਆ ਗਿਆ ਵੀ ਤੁਸੀਂ ਬੈਲ ਕੀ ਕਰਨ ਨੂੰ ਖੜਕਾਉਂਦੇ ਜੇ?
ਹੂੰ।
ਤੇ ਕਹਿੰਦੇ ਇੱਥੇ ਕੋਈ ਗੱਡੀ ਸੀ ਇਹੋ ਜਿਹੀ, ਇੱਥੇ ਗੱਡੀ ਲਾਉਂਦਾ ਵਾ ਕੋਈ, ਉਹਦਾ ਨੰਬਰ ਸਾਨੂੰ ਚਾਹੀਦਾ। ਅਸੀਂ ਆਖਿਆ ਵੀ ਉਹ ਨੰਬਰ ਤਾਂ ਸਾਡੇ ਕੋਲ ਹੈਗਾ ਨਹੀਂ ਆ।
ਹੂੰ।
ਤੇ ਉਹ ਫਿਰ ਇਸੇ ਵਜ੍ਹਾ ਕਰਕੇ ਇੱਥੇ ਗਲ ਪੈ ਗਏ ਤੇ ਫਿਰ ਗੋਲੀ ਚਲਾ ਕੇ ਤੇ ਫਿਰ ਚਲ ਗਏ।
ਅੱਛਾ, ਕੌਣ ਹੈ ਪਤਾ ਕੋਈ?
ਜੋ ਸਾਰੇ ਜਣੇ ਨਿਕਲ ਗਏ, ਸਾਰੇ ਜਣੇ ਜੋ ਨਿਕਲ ਗਏ ਤੇ ਫਿਰ ਉਹ ਚਲੇ ਗਏ।
ਨਹੀਂ, ਪਤਾ ਨਹੀਂ ਅਜੇ ਲੱਗਾ ਜੀ।
ਅੱਛਾ ਭਾਈ, ਤੁਹਾਡੇ ਘਰ ਆਏ ਸੀ?
ਇਹਨਾਂ ਦੇ ਜੀ
ਲੱਭਦੇ ਹਾਂਜੀ ਸਾਡੇ ਹੀ ਪਏ ਸੀਗੇ, ਬਟ ਇਹਨਾਂ ਦੇ ਘਰ ਹਾਂ।
ਇਹਨਾਂ ਦੇ ਰਿਲੇਟਿਵ ਨੂੰ ਲੱਭਦੇ ਸੀ।
ਸਾਡੇ ਘਰੇ ਆ ਗਏ ਬੰਦੇ, ਚਾਰ ਜਾਣੇ ਸੀਗੇ ਜੀ।
ਤੁਹਾਡੇ ਘਰ ਚਾਰ ਜਣੇ। ਅੱਛਾ, ਕੀ ਗੱਲ ਕੀ ਹੋਈ?
ਗੱਡੀ ਦਾ ਨੰਬਰ ਪੁੱਛਦੇ ਸੀ ਮੈਨੂੰ ਵੀ ਗੱਡੀ ਆ ਵਾਲਾ ਫਲਾਣਾ ਫਲਾਣਾ ਨੰਬਰ ਕਿਹੜੀ ਗੱਡੀ ਦਾ ਜੀ। ਮੈਨੂੰ ਪਤਾ ਨਹੀਂ ਸੀ ਕਿਹੜੀ ਗੱਡੀ ਕਿਹਨਾਂ ਦੀ ਆ ਜੀ।
ਅੱਛਾ। ਹਾਂ ਹਾਂ ਹਾਂ।
ਬਾਈ ਨੇ ਜਿਹਨੂੰ ਬਹਿਸ ਬੂਸ ਵਿੱਚ ਲੜਨ ਲੱਗ ਪਏ ਜੀ, ਹੱਥੋਂ ਪਾਈ ਹੋ ਗਏ। ਦੋ ਉਹਨਾਂ ਨੇ ਫਾਇਰ ਕਰ ਦਿੱਤੇ ਆ ਜੀ ਤੇ ਮੇਰੇ ਗਲ ਪੈ ਗਏ, ਮੇਰੇ ਭਰਾ ਦੇ ਗਲ ਪੈ ਗਏ ਤੇ ਕਲੋਨੀ ਨਿਵਾਸੀਆਂ ਦੇ ਗਲ ਪੈ ਗਏ ਜੀ ਆ ਕੇ।
ਅੱਛਾ। ਅੱਛਾ।
ਗਾਲਾਂ ਗੁਲਾਂ ਬਹੁਤ ਕੱਢੀਆਂ ਜੀ ਕਹਿੰਦੇ।
ਗਾਲਾਂ ਮੂੰਹ ਕੱਢ ਕੇ ਗਏ।
ਫਿਰ ਚਲ ਗਏ?
ਕੀ ਤੁਸੀਂ ਵੀ ਆਪਣੇ ਵਹੀਕਲ, ਘਰ, ਕਾਰੋਬਾਰ ਜਾਂ ਫਿਰ ਲਾਈਫ ਇੰਸ਼ੋਰੈਂਸ ਲੱਭ ਰਹੇ ਹੋ? ਫਤਿਹ ਇੰਸ਼ੋਰੈਂਸ ਸੋਲਿਊਸ਼ਨ ਆਈਐਨਸੀ ਤੁਹਾਡੇ ਘਰ ਲਈ ਲੈ ਕੇ ਆਏ ਨੇ ਭਰੋਸੇਮੰਦ ਸਸਤੀ ਇੰਸ਼ੋਰੈਂਸ ਸੇਵਾ। ਇੱਥੇ ਹਰ ਤਰ੍ਹਾਂ ਦੀ ਇੰਸ਼ੋਰੈਂਸ ਕੀਤੀ ਜਾਂਦੀ ਹੈ। ਜੇ ਤੁਸੀਂ ਵੀ ਇੰਸ਼ੋਰੈਂਸ ਕਰਵਾਉਣਾ ਚਾਹੁੰਦੇ ਹੋ ਤਾਂ ਅੱਜ ਹੀ ਸੰਪਰਕ ਕਰੋ। ਫਤਿਹ ਇੰਸ਼ੋਰੈਂਸ, ਤੁਹਾਡੇ ਭਰੋਸੇ ਦਾ ਸਾਥੀ।